ਗੋਰੀਆਂ ਨੂੰ 50 ਦਿੱਤਾ ਗੋਰੇ ਖੰਗੇ ਸੀ ਕਾਰਾ ਮਗਰ ਲਿਖਾਇਆ ਇਸੇ ਕਰਕੇ ਟੰਗੇ ਸੀ ਹੁਣ ਵੀ 30-30 ਲੱਖ ਲਾ ਕੇ ਉਹਨਾਂ ਦੇ ਕੋਲ ਕੀ ਲੈਣਣ ਤੁਸੀਂ ਟੰਗੇ ਸੀ ਬੋਲੋ ਜੀ ਜੇ ਉਹ ਕਿਉਂ ਜੇ ਸੱਚੀ ਉਹਨਾਂ ਨੂੰ ਪੰਜਾਬੀ ਪੜ੍ਹਨੀ ਆਉਂਦੀ ਹੋਵੇ ਕੋਈ ਸਾਡਾ ਬੰਦਾ ਸਿਰ ਫਿਰਿਆ ਸਮਝਾ ਦੇਵੇ ਵੀ ਆਹ ਵੇਖੋ ਇਹਨਾਂ ਕਾਰਾ ਮਗਰ ਲਿਖਾਇਆ ਗੋਰੇ ਖੰਗੇ ਸੀ ਇਸੇ ਕਰਕੇ ਟੰਗੇ ਸੀ ਉਹ ਟੰਗ ਟੰਗ ਹੀ ਘਲਾਉਣ ਉਧਰੋਂ ਜਾਜ ਦੇ ਪਈਆਂ ਨਾਲ ਉਧਰ ਵੀ ਚਲੋ ਦਫਾ ਹੋ ਆਪਣੇ ਦੇਸ਼ ਨੂੰ ਵੀ ਸਾਡੇ ਬਾਰੇ ਇਦਾਂ ਬੋਲਦੇ ਨੇ ਪਤਾ ਨਹੀਂ ਕਿਹੜੇ ਸਟਿੱਕਰ ਸੀ ਲੈ ਆਂਦੇ ਗੋਰੇ ਖੰਗੇ ਸੀ ਅੱਛਾ ਗੋਰੇ ਕੱਢ ਕੇ ਕੀ ਮੱਥੇ ਮੜਿਆ ਤੁਹਾਡੇ ਬੋਲੋ ਜੀ ਦੱਸੋ ਜੇ ਗੋਰਾ ਕੱਢਿਆ ਤਾਂ ਕੀ ਲੈ ਆਂਦਾ ਤੁਸੀਂ ਜੇ ਗੋਰੇ ਮਾੜੇ ਸੀ ਕੱਢ ਦਿੱਤੇ ਤੁਸੀਂ ਕੱਢ ਦਿੱਤੇ ਨਾ ਹੁਣ ਫੇਰ ਤੁਰੇ ਜਾਂਦੇ ਉੱਥੇ ਆਪਾਂ ਫੇਰ ਗੋਰੀਆਂ ਨੂੰ ਜੇ ਕਿਸੇ ਨੇ ਇਤਿਆਹਾਸ ਚੇਤੇ ਕਰਾਤਾ ਵੀ ਇਹਨਾਂ ਤੁਹਾਨੂੰ ਕੱਢਿਆ ਸੀ ਹੁਣ ਕੱਢੋ ਇਹਨਾਂ ਨੂੰ ਇਥੇ ਤੇ ਜਗ੍ਹਾ ਹੀ ਨਹੀਂ ਮਿਲਣੀ ਆਪਾਂ ਨੂੰ ਬਹਿਣ ਨੂੰ ਮਿਲਣੀ ਪਿਆਰੀ ਬੋਲੋ ਪਿਆਰਿਓ ਫਿਰ ਤੇ ਸਾਧਾਂ ਦੇ ਡੇਰਿਆਂ ਦੇ ਬਨੇਰਿਆਂ 'ਤੇ ਬਹਿ ਕੇ ਰਾਤਾਂ ਕੱਟਣੀਆਂ ਪੈਣੀਆਂ ਕਿਉਂਕਿ ਆਬਾਦੀ ਜਿੰਨੀ ਘਾਪੜੀ ਸਾਰੇ ਘਰਦਣ ਕੈਨੇਡਾ ਅਮਰੀਕਾ ਇਟਲੀ ਫਰਾਂਸ ਜਾਪਾਨ ਸਭ ਕਹਿੰਦੇ ਆਪੋ ਆਪਣੇ ਦੇਸ਼ ਨੂੰ ਆਪਣੇ ਦੇਸ਼ ਚੱਲੋ ਭਾਈ ਮੇਰੇ ਕਹਿੰਦੇ ਫਾਸਟ ਫੂਡ ਕੇ ਖਲੋੜਾ ਹੈ ਯਾਂ ਬੈਣ ਨੂੰ ਜਗਾ ਨਹੀਂ ਮਿਲਣੀ ਆਪਾਂ ਨੂੰ ਤੇ ਬੋਲੋ ਪਿਆਰੇ ਤੇ ਸਾਡੇ ਸਟicker ਲਾਉਣ ਲੱਗਿਆ ਨਹੀਂ ਸੋਚਦੇ ਵੀ ਆਹ ਸਟicker ਲਾ ਰਹੇ ਦੀ ਇਹਦੇ ਇਹਦੀ ਇਹਦੇ ਕੋ ਅਰਥ ਬਣਦੇ ਆ ਕਾਰਾ ਮਗਰ ਲਿਖਿਆ ਹੁੰਦਾ ਇਹਦਾ ਗੋਰੇ ਖੰਗੇ ਸੀ ਇਸੇ ਲਈ ਟੰਗੇ ਸੀ ਤੇ ਆਇਲਰਸ ਕਰਕੇ ਨੋ ਲੱਭਦੇ ਪੁੱਤ ਘਟ ਪੜਿਆ 15 ਲੱਖ ਲਾਦਾਂਗੇ ਨੋ ਨੇ ਕਿਤੇ ਆਇਲਰਸ ਕੀਤਾ ਹੋਵੇ ਕਿਤੇ ਸਾਢੇ 6 ਬੈਂਡ ਹੋਣ ਇਦਾਂ ਤੁਸੀਂ ਤਾਂ ਟੰਗੇ ਹੀ ਤੁਸੀਂ ਹੁਣ ਉਥੇ ਵੀ ਲੈਣ ਜਾਣਾ ਪਰ ਤੁਹਾਨੂੰ ਤੁਹਾਨੂੰ ਨੋ ਲੱਭਦੇ ਫਿਰਦੇ ਹੁਣ ਪੜ੍ਹੀ ਲਿਖੀ ਚਾਹੀਦੀ ਹੈ ਜਿਹੜੀ ਸਾਡੇ ਪੁੱਤ ਨੂੰ ਵੀ ਨਾਲ ਲੈ ਜਾਏ ਸਾਰਿਆਂ ਤੇ ਗੱਲਾਂ ਟੁਕਦੀਆਂ ਨਹੀਂ ਫਿਰ ਜਿਹੜੀਆਂ ਜਾਤੀਆਂ ਪੜੀਆਂ ਲਿਖੀਆਂ ਉਹ ਨਾਲ ਮੁੰਡਾ ਤੋੜ ਦਿੰਦੇ ਦੂਜਾ ਹੀ ਜਿਹੜਾ ਪੜਿਆ ਨਹੀਂ ਹੁੰਦਾ ਉਹ ਤੇ ਸਾਹਮਣੇ ਵੀ ਇੰਗਲਿਸ਼ ਬੋਲਦੀ ਹੈ ਕਈ ਤੇ ਰਿਪੋਰਟ ਤੋਂ ਹੀ ਫਰ ਹੋ ਜਾਂਦੀਆਂ ਪਰਾਂ ਹੀ ਉਹ ਵੀ ਉੱਥੋਂ ਹੀ ਪਾਪਾ ਜੀ ਨੂੰ ਫੋਨ ਕਰਦਾ ਵੀ ਪਾਪਾ ਜੀ 15 ਲੱਖ ਐਵੇਂ ਗਿਆ ਗੱਲ ਬਣੀ ਨਹੀਂ ਕਦੋਂ ਸਾਨੂੰ ਸਮਝ ਆਏਗੀ ਜੇ ਰੋਟੀ ਖਾਣੀ ਇੱਥੇ ਵੀ ਖਾਦੀ ਜਾ ਸਕਦੀ ਹੈ ਇੱਥੇ ਵੀ ਕੰਮ ਕੀਤਾ ਜਾ ਸਕਦਾ ਹੈ ਜਿਹਨੇ ਮਿਹਨਤ ਕਰਨੀ 10 ਮੱਜਾ ਰੱਖ ਕੇ ਇੱਥੇ ਵੀ ਰੋਟੀ ਖਾ ਰਿਆ ਜਿਹਨੇ ਨਹੀਂ ਖਾਣੀ ਉਹ 50 50 ਕਿੱਲਿਆਂ ਵਾਲਾ ਵੀ ਕਰਜ਼ਾਈ ਹੈ ਜਦੋਂ ਆਤ ਤਾਂ ਹੀ ਪੁੱਠੀਆਂ ਨੇ ਜਦੋਂ ਮੇਰੇ ਫੈਸ਼ਨੀ ਤਗੜੇ ਤਗੜੇ ਨੇ ਵੀ ਮੈਂ ਨਸ਼ਿਆਂ ਤੋਂ ਬਿਨਾਂ ਤੋਰੀ ਨਹੀਂ ਸਕਦਾ ਘੱਟ ਖਾ ਲੋ ਸਧਾਰਨ ਖਾਓ ਹੌਲਾ ਖਾ ਲੋ ਜ਼ਰੂਰ ਚਾਦਰ ਵੇਖ ਕੇ ਪੈਰ ਫਟੋ ਆਪਣੇ ਵਿਆਹਾਂ 'ਤੇ ਵੱਡੇ ਵੱਡੇ ਖਰਚੇ ਕਰ ਲੈਣੇ ਨੇ ਫਿਰ ਬਾਅਦ ਵਿੱਚ ਰੋਣਾ ਫਿਰ ਕੋਈ ਸਾਡੇ ਕਰਜ਼ੇ ਮਾਫ਼ ਕਰ ਦੇਵੇ ਗੁਰੂ ਸਾਹਿਬ ਨੇ ਜ਼ਿੰਦਗੀ ਜੀਉਣ ਦੀ ਜਾ ਸਿਖਾਈ ਹੈ ਇਸ ਤੁਕਾਂ ਨੂੰ ਦੁਬਾਰਾ ਪੜਿਓ ਅੱਗੋਂ ਦੇ ਜੇ ਚੇਤੀ ਹੈ ਤਾਂ ਕਾਇਤ ਮਿਲੈ ਸਜਾਏ ਵਿਵਤਾ ਪਹਿਣ ਤੋਂ ਪਹਿਲਾਂ ਵਿਵਤਾ ਦੀ ਤਿਆਰੀ ਕਰ ਲਓ